ਕੇਅਰ ਤਾਂ ਇਹਨਾਂ ਦੀ ਭਲਵਾਨਾਂ ਵਾਲੀ ਕੇਅਰ ਕਰਨੀ ਪੈਂਦੀ ਹੈ, ਜਿਵੇਂ ਭਲਵਾਨ ਨੂੰ ਆਪਾਂ ਡਾਈਟ ਦਿੰਦੇ ਹਾਂ, ਰੈਸਲਰ ਨੂੰ ਦਿੰਦੇ ਹਾਂ ਜਾਂ ਪਲੇਅਰ ਨੂੰ ਦਿੰਦੇ ਹਾਂ, ਉਵੇਂ ਕਰਨਾ ਪੈਂਦਾ। ਪੂਰੀ ਪ੍ਰੋਪਰ ਡਾਈਟ ਆਪਦੇ ਤੋਂ ਚੰਗੀ ਖਵਾਉਣੀ ਇਹਨਾਂ ਨੂੰ ਡਾਈਟ ਅਸੀਂ, ਫੇਰ ਹੀ ਜਾ ਕੇ ਘੋੜਾ ਬਣਦਾ, ਨਹੀਂ ਤਾਂ ਬਸ ਨਹੀਂ, ਐਵਰੇਜ ਰਹਿ ਜਾਂਦੇ।
ਠੀਕ ਹੈ।
ਤਾਂ ਇਹ ਕਹਿਣਾ ਵੀ ਘੋੜੇ ਜੇ ਰੱਖੇ ਤਾਂ ਆਪਾਂ ਨੂੰ ਪ੍ਰੋਪਰ ਰਾਈਡ ਕਰਨੀ ਚਾਹੀਦੀ ਹੈ, ਤਾਂ ਫਿੱਟ ਵੀ ਰਹਿੰਦੇ ਆ, ਬਿਮਾਰੀ ਤੋਂ ਵੀ ਬਚੇ ਰਹਿੰਦੇ ਆ, ਤਾਂ ਮਤਲਬ ਓਵਰਆਲ ਡਿਵੈਲਪਮੈਂਟ ਸਹੀ ਹੁੰਦੀ ਹੈ।
ਠੀਕ ਹੈ।
ਹਾਂਜੀ।
ਇੱਕ ਸ਼ਾਨਦਾਰ ਘੋੜੇ ਦੇ ਵੀਰੇ ਕਿਹੜੇ ਕਿਹੜੇ ਗੁਣ ਹੁੰਦੇ ਨੇ, ਕੀ ਦੇਖ ਕੇ ਕੰਪੀਟੀਸ਼ਨ ਦੇ ਵਿੱਚ ਉਹਨਾਂ ਨੂੰ ਜਿੱਤ ਹਾਸਲ ਹੁੰਦੀ ਹੈ?
ਇਹ ਜਿਹੜਾ ਮੇਰਾ ਘੋੜਾ ਹੈਦਰ ਆ, ਇਹ ਮਲਟੀ ਸ਼ੋਅ ਵਿਨਰ ਆ ਜੀ, ਕਈ ਸ਼ੋਅ ਜਿੱਤਿਆ ਹੋਇਆ ਜੀ ਘੋੜਾ। ਤੇ
ਬਹੁਤ ਔਖਾ ਜੀ, ਜਿੱਦਾਂ ਆਪਾਂ ਚਿੱਟਾ ਕੁੜਤਾ ਪਜਾਮਾ ਪਾ ਲਿਆ, ਜਿੱਦਾਂ ਘੋੜਾ ਸਾਂਭ ਲਿਆ, ਉਦਾਂ ਦਾ ਹੀ ਹੈ। ਸਾਂਭ ਸੰਭਾਲ ਆ ਤੇ ਬੱਚਿਆਂ ਨੂੰ ਵੀ ਜ਼ਿਆਦਾ।
ਠੀਕ ਹੈ।
ਹਾਂਜੀ, ਛੋਲਿਆਂ ਤੋਂ ਲੈ ਕੇ ਸੋਇਆਬੀਨ ਤਿੱਕਰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਐਟਮਾਂ ਜੋ ਮਰਜ਼ੀ ਪਾ ਲਓ।
ਕਿੰਨੇ ਘੋੜੇ ਰੱਖੇ ਹੋਏ ਨੇ ਤੁਸੀਂ?
ਮੇਰੇ ਕੋਲੇ ਤਿੰਨ ਹੈ ਜੀ ਇਸ ਟਾਈਮ।
ਅੱਛਾ, ਤਿੰਨ ਘੋੜੇ ਨੇ।
ਹਾਂਜੀ।
ਪੰਜਾਬ ਨਸਲ ਐ ਦਲੇਰ ਨਸਲ ਹੈ।
ਠੀਕ ਹੈ।
ਪੰਜਾਬ ਨਸਲ ਦੇ ਘੋੜੇ ਆ ਜਿਹੜੇ ਦਲੇਰ ਆ, ਦਲੇਰੀ ਦੇ ਨਾਂ ਨਾਲ ਜਾਣੇ ਜਾਂਦੇ ਆ, ਕਿਉਂਕਿ ਬਾਹਰ ਵਾਲੇ ਜੰਗਾਂ ਯੁੱਧਾਂ ਦੇ ਵਿੱਚ ਇਹਨਾਂ ਘੋੜਿਆਂ ਨੇ ਮਤਲਬ ਵੀ ਸਾਥ ਦਿੱਤਾ ਹੈ। ਘੋੜੇ ਘੋੜੀਆਂ ਰੱਖਣੇ ਚਾਹੀਦੇ ਆ, ਰਾਜ ਭਾਗ ਦੀ ਨਿਸ਼ਾਨੀ ਹੈ। ਇਹਨਾਂ ਨਾਲ ਪ੍ਰੇਮ ਕਰੋ। ਜਿਹਦੇ ਘਰੇ ਘੋੜੇ ਘੋੜੀਆਂ ਨੇ, ਬੱਚੇ ਕਿਸੇ ਗਲਤ ਕੰਮ 'ਚ ਨਹੀਂ ਪੈਂਦੇ, ਨਸ਼ੇ ਪੱਤੇ 'ਚ ਨਹੀਂ ਪੈਂਦੇ, ਤੇ ਬਾਕੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਪ੍ਰਤੀਕ ਹੈ, ਪੋਜ਼ੀਟਿਵ ਸ਼ਕਤੀ ਹੈ।
ਸ਼ੌਂਕ ਤਾਂ ਮਹਿੰਗਾ, ਪਰ ਇਹ ਆ ਵੀ ਇਸੇ ਬਹਾਨੇ ਬੰਦਾ ਜਿਹੜਾ ਸਿੱਧੇ ਪਾਸੇ ਲੱਗਿਆ ਰਹਿੰਦਾ, ਦੂਜੇ ਪਾਸੇ ਧਿਆਨ ਨਹੀਂ ਜਾਂਦਾ। ਅਗਲੀ ਜਨਰੇਸ਼ਨ ਜਿਹੜੀ ਆ ਉਹਦੇ ਲਈ ਬਹੁਤ ਚੰਗੀ ਚੀਜ਼ ਆ ਜੀ ਇਹ।
ਠੀਕ ਹੈ।
ਇਹ ਉਹ ਉਹਦੇ ਤੋਂ ਮਹਿੰਗਾ ਨਹੀਂ ਹੈ ਜੀ। ਜੇ ਆਪਣੀ ਅਗਲੀ ਜਨਰੇਸ਼ਨ ਸਿੱਧੇ ਪਾਸੇ ਲੱਗੀ ਰਵੇ ਤਾਂ ਮੈਂ ਕਹਿੰਦਾ ਵੀ ਇਹ ਸ- ਸਸਤਾ ਕਹਿ ਸਕਦੇ ਹਾਂ ਆਪਾਂ ਇਹਨੂੰ।
ਵਿਰਾਸਤ ਸਟੱਡ ਫਾਰਮ ਦੇ ਉੱਤੇ ਆਏ ਹਾਂ ਅਸੀਂ ਤੇ ਮੇਰੇ ਨਾਲ ਉਹਨਾਂ ਦੇ ਓਨਰ ਨੇ, ਗੱਲਬਾਤ ਕਰਦੇ ਆ। ਇਹਨਾਂ ਨੇ ਵੀ ਘੋੜੇ ਨੂੰ ਇੱਥੇ ਦਿਖਾਇਆ ਹੈ, ਲਗਾਇਆ ਹੋਇਆ ਪਿੱਛੇ, ਤਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਘੋੜਾ। ਅਹ ਵੀਰੇ, ਕਿਹੜਾ ਨਸਲ ਦਾ ਘੋੜਾ ਹੈ?
ਇਹ ਨੁਕਰੇ ਨਸਲ ਦਾ ਘੋੜਾ ਜੀ।
ਅੱਛਾ।
ਨੁਕਰਾ ਜੀ।
ਤੇ ਕਦੋਂ ਤੋਂ ਇਹ ਇਸ ਘੋੜਿਆਂ ਦੀ ਨਾਲ ਤੁਸੀਂ ਕਰ ਰਹੇ ਹੋ, ਖਰੀਦ ਫਰੋਖਤ ਦੇ ਵਿੱਚ ਹੋ ਜਾਂ ਇਹਨਾਂ ਦੇ ਸ਼ੌਕ ਦੇ ਨਾਲ ਜੁੜੇ ਹੋਏ ਹੋ?
ਆਫਟਰ ਸਟੱਡੀਜ਼ ਸ਼ੁਰੂ ਕੀਤਾ ਜੀ। ਹਾਂ, ਸ਼ੌਂਕ ਹੈ, ਰਾਈਡਿੰਗ ਦਾ ਸ਼ੌਂਕ ਹੈ ਵੈਸੇ, ਤੇ ਤਾਂ ਕਰਕੇ ਬੱਚਾ ਅਜੇ ਤਾਂ ਕੋਲਟ ਹੈ ਜੀ ਇਹ, ਤੇ ਇਹਨੂੰ ਤਿਆਰ ਕਰ ਰਹੇ ਹਾਂ ਅਸੀਂ।
ਅੱਛਾ। ਠੀਕ ਹੈ।
ਹਾਂਜੀ।
ਤੇ ਮੈਨੂੰ ਇਹ ਦੱਸੋ ਕਿ ਤੁਹਾਡਾ ਫਾਰਮ ਹੈ ਕਿੱਥੇ?
ਇਹ ਮੁਕਤਸਰ, ਅਬੋਹਰ ਮੁਕਤਸਰ ਰੋਡ ਤੇ ਹੈ ਜੀ, ਚੱਕ ਸ਼ੇਰੇ ਵਾਲਾ ਪਿੰਡ ਆ ਸਾਡਾ, ਉੱਥੇ ਹੈ ਫਾਰਮ ਆਪਣਾ, ਵਿਰਾਸਤ stud farm.
ਅੱਛਾ, ਤੁਸੀਂ ਦੱਸਿਆ ਕਿ ਸਟੱਡੀ ਤੋਂ ਬਾਅਦ ਤੁਹਾਨੂੰ ਇਹ ਸ਼ੌਕ ਪਿਆ ਹੈ ਨਾ।
ਹਾਂਜੀ।
ਇੱਕ ਹੁੰਦਾ ਕਿ ਆਪਣੀ ਯਾਰ ਦੋਸਤ ਨੂੰ ਦੇਖਦੇ ਆ ਤਾਂ ਗੱਡੀ ਖਰੀਦ ਲੈਂਦੇ ਆ, ਕੁਛ ਇਦਾਂ ਹੀ ਹੋਇਆ ਕਿ ਮਤਲਬ ਘੋੜਿਆਂ ਨੂੰ ਦੇਖ ਕੇ ਕਿਵੇਂ ਤੁਸੀਂ ਕਿਹਾ ਕਿ ਆਪਾਂ ਘੋੜੇ ਦਾ ਬਿਜ਼ਨਸ ਕਰੀਏ?
ਹਾਂਜੀ। ਐਕਚੁਅਲੀ ਮੈਡਮ ਸ਼ੁਰੂ ਤੋਂ ਸਾਡੇ ਘਰ 'ਚ ਘੋੜੇ ਸੀਗੇ, ਵੇਖਦੇ ਹੁੰਦੇ ਸੀ, ਫਾਦਰ ਗ੍ਰੈਂਡਫਾਦਰ ਸਾਰੇ ਰੱਖਦੇ, ਸਾਰਿਆਂ ਦੀ ਉਦੋਂ ਮਤਲਬ ਸ਼ੌਂਕ ਵੀ ਸੀਗਾ, ਮਜਬੂਰੀ ਵੀ ਸੀ, ਕਿਉਂਕਿ ਸਾਧਨ ਇਹ- ਇਹੀ ਸੀਗਾ ਉਦੋਂ ਟਰਾਂਸਪੋਰਟ ਦਾ।
ਅੱਛਾ।
ਤੇ ਫਿਰ ਆਫਟਰ ਸਟੱਡੀਜ਼ ਜਿਵੇਂ ਮਤਲਬ ਮੈਂ ਯੂਨੀਵਰਸਿਟੀ ਚੋਂ ਸਟੱਡੀ ਕਰਕੇ ਆਇਆ ਤੇ ਉਸ ਤੋਂ ਬਾਅਦ ਮਤਲਬ ਘਰੇ ਘੋੜਾ ਲਿਆਂਦਾ, ਤੇ ਮੈਨੂੰ ਰਾਈਡਿੰਗ ਦਾ ਸ਼ੌਂਕ ਸੀ ਪਹਿਲਾਂ, ਤੇ ਚਲੋ ਹੁਣ ਸਾਰਾ ਕੁਛ ਹੀ ਹੈ ਜੀ, ਰਾਈਡਿੰਗ ਕਰਦੇ ਆ, ਖਰੀਦੋ ਫਰੋਖਤ ਵੀ ਹੋ ਜਾਂਦੀ ਹੈ ਜੀ।
ਠੀਕ ਹੈ। ਤੁਸੀਂ ਨੁਕਰਾ ਅਹ, ਕਿਸਮ ਦਾ ਘੋੜਾ ਰੱਖਿਆ ਹੋਇਆ ਹੈ, ਇਹਦੀ ਜਿਹੜੀ ਹੈਗੀ ਹੈ, ਤਾਂ ਮੈਨੂੰ ਇਹ ਦੱਸੋ ਕਿ ਅ, ਘੋੜਿਆਂ ਦੀ ਇੱਕ ਨਾ ਚੀਜ਼ ਦੇ ਬਾਰੇ ਪਤਾ ਹੋਣਾ ਚਾਹੀਦਾ, ਕਿਹੜੀ ਕਿਸਮ ਹੈ, ਕਿਹੜੀ ਅ, ਹੈਗੀ ਬਰੀਡ ਹੈਗੀ ਹੈ, ਉਸ ਦੇ ਬਾਰੇ ਨੌਲੇਜ ਕਿੱਥੋਂ ਲਈ ਤੁਸੀਂ?
ਹਾਂਜੀ। ਹਾਂਜੀ ਹਾਂਜੀ।
ਤੁਸੀਂ ਮਤਲਬ ਇੱਕੋ ਹੀ ਨਸਲ ਦੇ ਘੋੜੇ ਰੱਖ ਰਹੇ ਸੀ ਜਾਂ ਮਤਲਬ ਵੱਖ-ਵੱਖ ਨਸਲਾਂ ਦੇ ਘੋੜੇ ਆ ਤੁਹਾਡੇ ਕੋਲ?
ਨਹੀਂ, ਮੇਰੇ ਕੋਲ ਮਾਰਵਾੜੀ ਵੀ ਹੈ ਜੀ, ਨੁਕਰਾ ਵੀ ਹੈ।
ਠੀਕ ਹੈ।
ਹਾਂਜੀ।
ਇਹ ਕਿ- ਕਿੰਨੇ ਇੰਚ ਹੈ ਤੁਹਾਡਾ ਵੱਡਾ?
ਇਹ ਘੋੜਾ ਪੈਂਹਠ ਇੰਚ ਦਾ ਜੀ, ਵਛੇਰਾ ਜੀ, ਬੱਚਾ ਪੈਂਹਠ ਇੰਚ ਦਾ, ਸਮੁੰਦਰ ਘੋੜੇ ਦਾ ਬੱਚਾ ਹੈ।
ਪੈਂਹਠ। ਠੀਕ ਹੈ।
ਹਾਂਜੀ।
ਥੋੜਾ ਦੱਸੋ, ਸਮੁੰਦਰ ਘੋੜੇ ਦਾ ਬੱਚਾ ਤੁਸੀਂ ਕਿਹਾ ਕਿ ਉਹਨਾਂ ਦੇ ਅੰਦਰ ਕੀ ਖਾਸੀਅਤ ਸੀ ਜੋ?
ਸਮੁੰਦਰ ਐਕਚੁਅਲੀ ਲੈਜੈਂਡਰੀ ਘੋੜਾ ਚੰਗਾ, ਮਤਲਬ ਘੋੜਾ ਹੈਗਾ ਆਸਟ੍ਰੇਲੀਅਨ, ਚੰਗੇ ਉਹਦੇ ਬੱਚੇ ਬਣੇ ਆ ਜੀ, ਮਤਲਬ ਉਹਦੀ ਲਾਈਨ ਚੱਲ ਰਹੀ ਹੈ ਸਮੁੰਦਰ ਦੀ।
ਠੀਕ ਠੀਕ ਹੈ।
ਹਾਂਜੀ, ਇਹ ਹੈ ਮੁਕਤਸਰ ਕਾਫੀ ਇੱਥੇ ਘੋੜੇ ਆਉਂਦੇ ਆ, ਜਾਂ ਮੁਕਤਸਰ ਫੇਮਸ ਹੈ ਜਾਂ ਪੁਸ਼ਕਰ ਜੀ।
ਠੀਕ ਹੈ।
ਇਹ ਇੰਟਰਨੈਸ਼ਨਲ ਲੈਵਲ ਦਾ ਫੇਅਰ ਇੱਥੇ ਕੁੱਤੇ ਵੀ ਆਉਂਦੇ ਆ, ਘੋੜੇ ਵੀ ਆਉਂਦੇ, ਹਰੇਕ ਨਸਲ ਦਾ ਜਾਨਵਰ ਆਉਂਦਾ ਇੱਥੇ। ਆਲ ਇੰਡੀਆ ਤੋਂ ਇੱਥੇ ਮਤਲਬ ਲੋਕ ਆਉਂਦੇ ਆ ਵੇਖਣ ਵਾਸਤੇ ਮੇਲਾ।
ਠੀਕ ਹੈ। ਹੁਣ ਤੁਹਾਡੇ ਕੋਲ ਕਿੰਨੇ ਘੋੜੇ ਨੇ?
ਤੇ ਅਸੀਂ ਮੇਰੇ ਕੋਲ ਪੰਜ ਹੈ ਜੀ, ਘਰੇ ਪੰਜ ਘੋੜੇ ਆ ਜੀ ਫਾਰਮ ਤੇ।
ਇੱਕ ਹੁੰਦਾ ਨਾ ਕਿ ਆਪਾਂ ਨੂੰ ਕੇਅਰ ਬਹੁਤ ਕਰਨੀ ਪੈਂਦੀ ਘੋੜੇ ਦੀ, ਹੈ ਨਾ?
ਕੇਅਰ ਤਾਂ ਇਹਨਾਂ ਦੀ ਭਲਵਾਨਾਂ ਵਾਲੀ ਕੇਅਰ ਕਰਨੀ ਪੈਂਦੀ ਹੈ, ਜਿਵੇਂ ਭਲਵਾਨ ਨੂੰ ਆਪਾਂ ਡਾਈਟ ਦਿੰਦੇ ਹਾਂ, ਰੈਸਲਰ ਨੂੰ ਦਿੰਦੇ ਹਾਂ ਜਾਂ ਪਲੇਅਰ ਨੂੰ ਦਿੰਦੇ ਹਾਂ, ਉਵੇਂ ਕਰਨਾ ਪੈਂਦਾ। ਪੂਰੀ ਪ੍ਰੋਪਰ ਡਾਈਟ ਆਪਦੇ ਤੋਂ ਚੰਗੀ ਖਵਾਉਣੀ ਇਹਨਾਂ ਨੂੰ ਡਾਈਟ ਅਸੀਂ, ਫੇਰ ਹੀ ਜਾ ਕੇ ਘੋੜਾ ਬਣਦਾ, ਨਹੀਂ ਤਾਂ ਬਸ ਨਹੀਂ, ਐਵਰੇਜ ਰਹਿ ਜਾਂਦੇ।
ਠੀਕ ਹੈ। ਇੱਕ ਹੁੰਦਾ ਨਾ ਘੋੜੇ ਨੂੰ ਸੁਭਾਅ ਵੀ ਹੁੰਦਾ ਕਿ ਖੁੱਲ੍ਹਾ ਛੱਡਿਆ ਜਾਵੇ, ਹੈ ਨਾ?
ਬਿਲਕੁਲ ਖੁੱਲ੍ਹਾ ਥਾਂ ਚਾਹੀਦਾ ਜੀ ਇਹਦੇ ਵਾਸਤੇ, ਮਤਲਬ ਪੂਰਾ ਰੋਜ਼ ਐਕਸਰਸਾਈਜ਼ ਚਾਹੀਦੀ ਹੈ, ਖੁਰਾਕ ਦੇ ਨਾਲ ਐਕਸਰਸਾਈਜ਼ ਵੀ ਅਸੀਂ ਕਰਾਉਣੇ ਇਹਨਾਂ ਨੂੰ। ਮੈਂ ਖੁਦ ਰਾਈਡਿੰਗ ਕਰਦਾ, ਕਈ ਘੋੜੇ ਮਤਲਬ ਮਤਲਬ ਨਹੀਂ ਰਾਈਡ ਕਰਦੇ ਜਾਂ ਘਰੇ ਬੰਨੇ ਹੁੰਦੇ ਆ। ਮੈਂ ਤਾਂ ਇਹ ਕਹਿਣਾ ਵੀ ਘੋੜੇ ਜੇ ਰੱਖੇ ਤਾਂ ਆਪਾਂ ਨੂੰ ਪ੍ਰੋਪਰ ਰਾਈਡ ਕਰਨੀ ਚਾਹੀਦੀ ਹੈ, ਤਾਂ ਫਿੱਟ ਵੀ ਰਹਿੰਦੇ ਆ, ਬਿਮਾਰੀ ਤੋਂ ਵੀ ਬਚੇ ਰਹਿੰਦੇ ਆ, ਤਾਂ ਮਤਲਬ ਓਵਰਆਲ ਡਿਵੈਲਪਮੈਂਟ ਸਹੀ ਹੁੰਦੀ ਹੈ।
ਮੈਂ ਕਈ ਲੋਕਾਂ ਤੋਂ ਨਾ ਉਹਨਾਂ ਦੀ ਵਿਚਾਰ ਪੁੱਛੇ ਨੇ, ਉਹਨਾਂ ਦਾ ਕਹਿਣਾ ਹੈਗਾ ਕਿ ਜੇ ਆਪਾਂ ਘੋੜੇ ਰੱਖਦੇ ਨਾ ਤਾਂ ਨਸ਼ਿਆਂ ਤੋਂ ਦੂਰ ਰਹਿੰਦੇ ਹਾਂ, ਇੱਕ ਦਿਮਾਗ ਦੇ ਅੰਦਰ ਹੋ ਜਾਂਦਾ ਸ਼ੌਕ, ਉਹਦੇ ਵੱਲ ਹੀ ਤੁਰੇ ਹੋਏ ਆ। ਤਾਂ ਤੁਹਾਡੇ ਵੀ ਦਿਮਾਗ 'ਚ ਇੱਦਾਂ ਹੀ ਹੈ ਕਿ ਘੋੜੇ ਰੱਖਣ ਦਾ ਸ਼ੌਕ?
ਹਾਂਜੀ, ਬਿਲਕੁਲ ਘੋੜੇ ਰੱਖਣੇ ਚਾਹੀਦੇ ਆ, ਜਿਹੜੇ ਅਫੋਰਡ ਕਰਦੇ ਆ ਉਹਨਾਂ ਨੂੰ ਜ਼ਰੂਰ ਘੋੜਾ ਘਰੇ ਰੱਖਣਾ ਚਾਹੀਦਾ। ਬੱਚਿਆਂ ਨੂੰ ਸ਼ੌਂਕ ਪੈਂਦਾ, ਲਗਨ ਰਹਿੰਦੀ ਹੈ। ਬਾਕੀ ਹੁਣ ਕੀਮਤ ਘੋੜਿਆਂ ਦੀ ਬਹੁਤ, ਐਜ਼ ਅ ਬਿਜ਼ਨਸ ਵੀ ਆਪਾਂ ਅਪਣਾ ਸਕਦੇ ਇਹਨਾਂ ਨੂੰ। ਚਲੋ ਪਹਿਲਾਂ ਸ਼ੌਂਕ ਸੀ ਜਾਂ ਮਜਬੂਰੀਆਂ ਸੀ, ਹੁਣ ਐਜ਼ ਅ ਬਿਜ਼ਨਸ ਵੀ ਆਪਾਂ ਬੱਚੇ ਨੂੰ ਇਸ ਲਾਈਨ ਵੱਲ ਆਪਾਂ ਲਿਆ ਸਕਦੇ ਹਾਂ, ਕਿਉਂਕਿ ਸਾਰਾ ਦਿਨ ਬੱਚੇ ਦਾ ਰੁਝਾਨ ਇੱਧਰ ਰਹਿੰਦਾ ਵੀ ਮੈਂ ਇਹਨੂੰ ਕਿਵੇਂ ਇਹਨੂੰ ਪਾਲਾਂ, ਕਿਵੇਂ ਇਹਦੀ ਕੇਅਰ ਕਰਾਂ, ਕਿੱਥੋਂ ਇਹਨੂੰ ਪ੍ਰੋਪਰ ਇਹਦੀ ਅਸੈਸਰੀ ਲਿਆਵਾਂ ਜਾਂ ਰਾਈਡ ਕਰਨੀ ਆ, ਬੱਚੇ ਦਾ ਧਿਆਨ ਇੱਧਰ ਲੱਗਿਆ ਰਹਿੰਦਾ।
ਤੇ ਕਿੰਨੇ ਪੈਸਿਆਂ ਤੋਂ ਸ਼ੁਰੂ ਕਰ ਸਕਦਾ ਬੰਦਾ ਆਪਣਾ ਬਿਜ਼ਨਸ?
ਵੈਸੇ ਜਿਹਨੇ ਸ਼ੁਰੂ ਕਰਨਾ, ਮੈਂ ਤਾਂ ਇਹ ਕਹਿਣਾ ਵੀ ਘੋੜੀ ਲੈਣੀ ਚਾਹੀਦੀ ਹੈ, ਮਤਲਬ ਬੱਚਾ ਦੇ ਦਿੰਦੀ ਹੈ ਸਾਲ ਬਾਅਦ, ਤੇ ਮਤਲਬ ਘੋੜੀ ਤੋਂ ਬੰਦਾ ਕਿਸੇ ਨੇ ਵੀ ਸ਼ੁਰੂ ਕਰਨਾ ਘੋੜੀ ਲਵੇ, ਗੱਭਣ ਘੋੜੀ ਲਵੇ, ਪ੍ਰੈਗਨੈਂਟ।
ਠੀਕ ਹੈ। ਬਰੀਡ ਦੇ ਬਾਰੇ ਵੀ ਕੁਝ ਬੋਲੋਗੇ?
ਆਹ ਬਰੀਡ ਕੋਈ ਵੀ ਹੈ ਜਿਹੜੀ ਉਹਨੂੰ ਮਤਲਬ ਸੂਟੇਬਲ ਲੱਗਦੀ ਹੈ। ਕੋਈ ਸਿੰਧੀ ਹੈ ਰਾਈਡਿੰਗ ਵਾਸਤੇ, ਜਿਵੇਂ ਸਿੰਧੀ ਠੀਕ ਹੈ ਚੱਲਦੇ ਆ, ਨੁਕਰਾ ਬਰੀਡ ਹੈ, ਇਹ ਤਾਂ ਪੰਜਾਬ ਦੀ ਬਰੀਡ ਹੈ, ਲੋਕਲ ਬਰੀਡ ਹੈ। ਮਾਰਵਾੜੀ ਹੋ ਗਿਆ, ਮਾਰਵਾੜੀ ਦਾ ਵੀ ਚੰਗਾ ਸਕੋਪ ਹੈ, ਨੁਕਰੇ ਦਾ ਵੀ ਚੰਗਾ ਹੈ।
ਸ਼ੁਰੂਆਤ ਦੇ ਅੰਦਰ ਤਾਂ ਨਹੀਂ ਪਤਾ ਲੱਗਦਾ ਕਿ ਆਪਾਂ ਨੂੰ ਕਿਹੜੀ ਬਰੀਡ ਖਰੀਦਣੀ ਚਾਹੀਦੀ, ਕਈ ਵਾਰ ਮਿਕਸ ਵੀ ਖਰੀਦੀ ਜਾਂਦੀ ਹੈ, ਨੁਕਸਾਨ ਨਹੀਂ ਹੁੰਦਾ ਫਿਰ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ। ਬਾਕੀ ਇਹ ਬਿਜ਼ਨਸ ਹੈ ਜੀ, ਨੁਕਸਾਨ ਘਾਟੇ ਵਾਧੇ ਪੈਰਲਰ ਚੱਲਦੇ ਰਹਿੰਦੇ। ਜੇ ਆਪਾਂ ਇਹ ਸੋਚ ਕੇ ਚੱਲੀਏ ਵੀ ਆਪਾਂ ਨੂੰ ਨੁਕਸਾਨ ਹੋਊਗਾ ਤਾਂ ਫਿਰ ਆਪਾਂ ਨੂੰ ਲੱਗਦਾ ਕੋਈ ਵੀ ਬਿਜ਼ਨਸ ਜਾਂ ਕੋਈ ਵੀ ਚੀਜ਼ ਆਪਾਂ ਸ਼ੁਰੂਆਤ ਨਹੀਂ ਕਰ ਸਕਦੇ।
ਠੀਕ
ਬਾਕੀ ਇਹ ਹੈ ਵੀ ਜਿਵੇਂ ਜਿਵੇਂ ਬੰਦਾ ਟਾਈਮ ਦਿੰਦਾ, ਸਮਾਂ ਦਿੰਦਾ, ਹਰੇਕ ਚੀਜ਼ ਟਾਈਮ ਭਾਲਦੀ ਹੈ। ਜੇ ਤੁਸੀਂ ਦੋ ਸਾਲ ਤੋਂ ਮਿਹਨਤ ਕਰ ਰਹੇ ਹੋ, ਤਿੰਨ ਸਾਲ ਤੋਂ, ਪੰਜ ਸਾਲ ਤੋਂ, ਦਸ ਸਾਲ ਤੋਂ, ਉਹ ਰੰਗ ਜ਼ਰੂਰ ਲਿਆਉਂਦੀ ਹੈ।
ਠੀਕ।
ਮਿਹਨਤ ਜ਼ਰੂਰੀ ਹੈ ਹਰੇਕ ਫੀਲਡ 'ਚ, ਜ਼ਰੂਰੀ ਨਹੀਂ ਘੋੜਿਆਂ 'ਚ, ਹਰੇਕ ਫੀਲਡ ਜੇ ਤੁਸੀਂ ਮਿਹਨਤ ਕਰੋਗੇ ਤਾਂ ਉਹ ਰੰਗ ਲਿਆਊਗੀ ਇੱਕ ਨਾ ਇੱਕ ਦਿਨ। ਵੀ ਆਪਾਂ ਨੂੰ ਇਹ ਨਹੀਂ ਛੱਡਣਾ ਚਾਹੀਦਾ ਵੀ ਹਾਂ ਯਾਰ ਹੁਣ ਆਪਾਂ ਬਹਿ ਜਾਈਏ ਹੱਥ ਥੱਕ ਹਾਰ ਕੇ, ਮਤਲਬ ਮਿਹਨਤ ਕਰੋ ਪ੍ਰੋਪਰ।
ਹੁਣ ਜੇ ਕਿਸੇ ਨੇ ਘੋੜਾ ਖਰੀਦਣਾ ਹੋਵੇ ਤਾਂ ਕਿੱਥੇ ਆਵੇ?
ਆ ਮੰਡੀਆਂ 'ਚ, ਮਤਲਬ ਲੋਕਲ ਮੰਡੀ, ਜਿਵੇਂ ਤੁਸੀਂ ਕੋਈ ਵੀ ਆਪਦੇ ਨੋਨ ਤੁਹਾਡਾ ਯਾਰ ਦੋਸਤ ਹੈ ਜੋ ਇਸ ਲਾਈਨ 'ਚ ਹੈ, ਉਹਨਾਂ ਤੋਂ ਨੋਨ ਬੰਦੇ ਤੋਂ ਲਓ।
ਤੁਸੀਂ ਵੀ ਫਿਰ ਵੇ- ਵੇਚਦੇ ਹੋ?
ਨੋਨ। ਹਾਂ, ਜੇ ਮਤਲਬ ਇਹ ਤਾਂ ਨਹੀਂ ਨੋਟ ਇਹ ਸੇਲ ਨਹੀਂ ਗਈ, ਇਹ ਮੈਂ ਘਰੇ ਆ ਸ਼ੌਂਕ ਵਾਸਤੇ ਰੱਖਿਆ।
ਹੂੰ ਹੂੰ।
ਮੇਰੇ ਕੋਲ ਵੈਸੇ ਕੋਈ ਜਾਨਵਰ ਹੈ ਨਹੀਂ ਸੇਲ ਵਾਸਤੇ।
ਠੀਕ ਹੈ।
ਹਾਂ, ਵੈਸੇ ਇੱਥੇ ਮੰਡੀ 'ਚ ਕਾਫੀ ਆਉਂਦੇ ਆ ਲੋਕ, ਇੱਥੇ ਮਤਲਬ ਲੈ ਸਕਦੇ ਆ ਕੋਈ ਵੀ।
ਠੀਕ।
ਹਾਂਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਬਾਬਾ ਜੀ ਆਏ ਹੋ ਤੁਸੀਂ?
ਅਸੀਂ ਮਾਲਵੇ ਦੇ ਸੇਵਾਦਾਰ ਬੁੱਢੇ ਦਲ ਚੋਂ ਆਏ ਹਾਂ।
ਅੱਛਾ, ਤੇ ਅ, ਪਹਿਲੀ ਵਾਰ ਇੱਥੇ ਆਏ ਹੋ ਜਾਂ ਮਤਲਬ ਆਂਦੇ ਰਹਿੰਦੇ ਹੋ?
ਨਹੀਂ ਨਹੀਂ, ਹਰ ਸਾਲ ਮੇਲਾ ਬਣਾ ਕੇ ਜਾਂਦੇ ਹਾਂ ਅਸੀਂ ਉੱਧਰ ਦਾ ਬੁੱਢਾ ਦਲ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਅ, ਇੱਕ ਹੁੰਦਾ ਨਾ ਕਿ ਸ਼ੌਕ ਹੁੰਦਾ ਆਪਣੇ ਘੋੜੀਆਂ ਨੂੰ ਦੇਖਣ ਦਾ, ਇਹ ਕੀ ਰੀਜ਼ਨ ਲੈ ਕੇ ਆਂਦੇ ਹੋ ਇੱਥੇ?
ਹਾਂਜੀ, ਸਾਡੇ ਹੁਣ ਘਰ ਦੇ ਸਾਰੇ ਘੋੜੇ ਜੀ, ਬੁੱਢੇ ਦਲ ਦੇ ਵਿੱਚ ਘੋੜੇ ਘੋੜੀਆਂ ਵਾਧੂ ਹੈ।
ਅੱਛਾ ਜੀ,
ਦੂਜਾ ਇੱਥੇ ਸਾਰਾ ਪਰਿਵਾਰ ਹੀ ਹੈ ਬੁੱਢੇ ਦਲ ਦਾ, ਜਿੰਨੇ ਸਿੰਘ ਆਏ ਨੇ।
ਠੀਕ ਹੈ, ਠੀਕ ਹੈ। ਤੇ ਕੋ- ਅ, ਇੱਥੇ ਲਗਾਏ ਵੀ ਹੋਏ ਆ ਸ਼ੋਅ?
ਹਾਂਜੀ, ਲੱਗੇ ਹੋਏ ਉੱਧਰ ਘੋੜੇ।
ਠੀਕ ਹੈ, ਠੀਕ ਹੈ।
ਨਾਲ ਹੀ ਲੱਗਿਆ ਹੋਇਆ ਆਪਣਾ ਜੀ।
ਤੇ ਅ, ਕਿ- ਕਿਹੜੀ ਕਿਹੜੀ ਨਸਲ ਦੀ ਘੋੜੀਆਂ ਰੱਖੀ?
ਸਾਡੇ ਕੋਲ ਪੰਜਾਬ ਨਸਲ ਦੇ ਘੋੜੇ ਆ ਜੀ।
ਪੰਜਾਬ ਨਸਲ ਦੇ ਘੋੜੇ।
ਹਾਂਜੀ,
ਕਿੰਨੇ ਘੋੜੇ ਘੋੜੀਆਂ ਰੱਖੇ ਹੋਏ?
ਸਾਡੇ ਕੋਲ ਵੀਹ ਘੋੜੇ ਜੀ।
ਠੀਕ ਹੈ।
ਹਾਂਜੀ,
ਹਾਈਟ ਹੂਟ ਦੇ ਬਾਰੇ ਥੋੜਾ, ਉਹਨਾਂ ਦੇ ਖਾਣ ਪੀਣ ਦੇ ਬਾਰੇ ਦੱਸੋ ਕਿ ਪੰਜਾਬ ਨਸਲ ਦਾ ਕਿਵੇਂ ਤੁਸੀਂ ਤੇ ਦੇਖ ਰੇਖ ਕਰਦੇ ਹੋ?
ਘੋੜੇ ਖਾਂਦੇ ਪੀਂਦੇ ਤਾਂ ਸਾਰਾ ਕੁਝ ਇੱਕੋ ਜਿਹੇ ਹੁੰਦੇ ਆ ਜੀ। ਪੰਜਾਬ ਨਸਲ ਐ ਦਲੇਰ ਨਸਲ ਹੈ।
ਠੀਕ ਹੈ,
ਪੰਜਾਬ ਨਸਲ ਦੇ ਘੋੜੇ ਆ ਜਿਹੜੇ ਦਲੇਰ ਆ, ਦਲੇਰੀ ਦੇ ਨਾਂ ਨਾਲ ਜਾਣੇ ਜਾਂਦੇ ਆ, ਕਿਉਂਕਿ ਬਾਹਰ ਵਾਲੇ ਜੰਗਾਂ ਯੁੱਧਾਂ ਦੇ ਵਿੱਚ ਇਹਨਾਂ ਘੋੜਿਆਂ ਨੇ ਮਤਲਬ ਵੀ ਸਾਥ ਦਿੱਤਾ ਹੈ। ਅਸੀਂ ਸਿੱਖਾਂ ਜਿਹੜੇ ਉਹਨਾਂ ਨੂੰ ਜਾਨ ਭਾਈ ਦੇ ਤੌਰ ਤੇ ਗੁਰੂਆਂ ਦਾ ਹੁਕਮ ਵੀ ਹੈ ਵੀ ਜਿਹੜੇ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਜਾਨ ਭਾਈ ਦਾ ਖਿਤਾਬ ਦਿੱਤਾ ਹੈ। ਮਹਾਰਾਜ ਦੇ ਬਚਨ ਵੀ ਘੋੜਿਆਂ ਦੀ ਸੇਵਾ ਤੇ ਗੱਤਕੇ ਦਾ ਅਭਿਆਸ ਵੀ ਰਾਜ ਦੀਆਂ ਨਿਸ਼ਾਨੀਆਂ ਨੇ ਇਹ ਚੀਜ਼ਾਂ ਜੀ। ਹਾਂਜੀ ਹਾਂਜੀ।
ਠੀਕ ਹੈ। ਤੁਹਾਡੇ ਅ, ਤੁਸੀਂ ਹੋ ਕਿਹੜੀ ਸਾਈਡ ਦੇ ਹੋ?
ਅਸੀਂ ਤਲਵੰਡੀ ਸਾਬੋ ਤੋਂ ਜੀ, ਭਾਈ ਡੱਲ ਸਿੰਘ ਸਟੱਡ ਫਾਰਮ ਹੈ ਸਾਡਾ ਤਲਵੰਡੀ ਸਾਬੋ ਬਠਿੰਡਾ ਰੋਡ ਦੇ ਉੱਤੇ, ਕਰਾਮਾਤੀ ਘੋੜੇ ਦੇ ਨਾਂ ਨਾਲ ਜਾਣਿਆ ਜਾਂਦਾ ਸਾਨੂੰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਅ, ਜਿਵੇਂ ਕਿ ਤੁਸੀਂ ਦੱਸਿਆ ਹੈ ਕਿ ਘੋੜੇ ਘੋੜੀਆਂ ਕਾਫੀ ਟਾਈਮ ਤੋਂ ਤੁਸੀਂ ਰੱਖ ਰਹੇ ਹੋ, ਜ਼ਿਆਦਾਤਰ ਪੰਜਾਬ ਨਸਲ ਦੇ ਘੋੜੇ ਰੱਖੇ ਤੁਸੀਂ?
ਹਾਂਜੀ। ਸਾਡੇ ਕੋਲ ਪੰਜਾਬ ਨਸਲ ਦੇ ਜੀ, ਮੱਜੂ ਕੇ ਬਲੱਡ ਲਾਈਨ ਆ, ਕਰਾਮਾਤੀ ਬਲੱਡ ਲਾਈਨ ਆ। ਹਾਂਜੀ।
ਠੀਕ ਹੈ, ਠੀਕ ਹੈ। ਤੇ ਕੁਝ ਹੋਰ ਦੱਸਣਾ ਚਾਹੋਗੇ ਘੋੜਿਆਂ ਦੇ ਬਾਰੇ?
ਬਸ ਘੋੜਿਆਂ ਦੇ ਬਾਰੇ ਇਹੀ ਹੈ ਵੀ ਚੰਗਾ ਸ਼ੌਂਕ ਹੈ ਜੀ ਤੇ ਘੋੜੇ ਘੋੜੀਆਂ ਰੱਖਣੇ ਚਾਹੀਦੇ ਆ, ਰਾਜ ਭਾਗ ਦੀ ਨਿਸ਼ਾਨੀ ਹੈ। ਇਹਨਾਂ ਨਾਲ ਪ੍ਰੇਮ ਕਰੋ। ਜਿਹਦੇ ਘਰੇ ਘੋੜੇ ਘੋੜੀਆਂ ਨੇ, ਬੱਚੇ ਕਿਸੇ ਗਲਤ ਕੰਮ 'ਚ ਨਹੀਂ ਪੈਂਦੇ, ਨਸ਼ੇ ਪੱਤੇ 'ਚ ਨਹੀਂ ਪੈਂਦੇ। ਤੇ ਬਾਕੀ ਚੜ੍ਹਦੀ ਕਲਾ ਦਾ ਪ੍ਰਤੀਕ ਆ, ਪ੍ਰਤੀਕ ਹੈ, ਪੋਜ਼ੀਟਿਵ ਸ਼ਕਤੀ ਹੈ ਤੇ ਪਾਵਰ ਦਾ ਵੀ ਸਿੰਬਲ ਹੈ ਘੋੜਾ, ਹਾਰਸ ਪਾਵਰ ਨਾਲ ਜਾਣੀ ਜਾਂਦੀ ਹੈ, ਹਰੇਕ ਇੰਜਣ ਦੀ ਪਾਵਰ ਹੈ ਨਾ।
ਹਾਂ ਹਾਂ।
ਤੇ ਘੋੜੇ ਘੋੜੀਆਂ ਰੱਖੋ ਵੱਧ ਤੋਂ ਵੱਧ, ਇਹਨਾਂ ਨੂੰ ਪ੍ਰੇਮ ਕਰੋ, ਸਵਾਰੀ ਕਰੋ ਨਾਲ। ਸਵਾਰ
ਅੱਛਾ, ਪੰਜਾਬ ਨਸਲ ਹੀ ਤੁਸੀਂ ਰੱਖਦੇ ਹੋ, ਹੋਰ ਨੁਕਰਾ ਜਿਵੇਂ ਕਿ?
ਹੈਗੇ ਆ ਸਾਡੇ ਪੰਜਾਬ ਨੁਕਰਾ ਵੀ ਪੰਜਾਬ ਨਸਲੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ
ਨਹੀਂ, ਕੁਝ ਜਿੱਦਾਂ ਹੁਣ ਮਾਰਵਾੜੀ ਹੈਗੀ ਹੈ, ਇਹ ਇਹ ਸਾਰੀ ਘੋੜੀਆਂ ਦੇ ਵਿੱਚ ਤੇ ਪੰਜਾਬ ਨਸਲ ਦੇ ਵਿੱਚ ਕੁਝ ਅੰਤਰ?
ਹਾਂਜੀ। ਅੰਤਰ ਹੁੰਦੇ ਆ ਜੀ, ਉਹ ਹਰੇਕ ਨੂੰ ਜਿਵੇਂ ਕਹਿੰਦੇ ਵੀ ਆਪਦਾ ਪੁੱਤ ਪਿਆਰਾ ਤੇ ਸਾਡੀ ਮਿੱਟੀ ਦੀ ਚੀਜ਼ ਹੈ ਜੀ। ਨੁਕਰਾ ਜਿਹੜਾ ਹੈਗਾ ਉਹ ਵੀ ਪੰਜਾਬ ਨਾਲ, ਮਹਾਰਾਜਾ ਰਣਜੀਤ ਸਿੰਘ ਨੇ ਇਹਨਾਂ ਤੇ ਬਹੁਤ ਕੰਮ ਕੀਤਾ ਜੀ ਸਾਡੇ ਸਿੱਖ ਰਾਜ ਸਮੇਂ।
ਠੀਕ।
ਤੇ ਨਾਲ ਜਿਹੜਾ ਕਰਾਮਾਤੀ ਬਲੱਡ ਲਾਈਨ ਹੈ, ਇਹ ਵੀ ਜੰਗਾਂ ਯੁੱਧਾਂ ਵਾਲੇ ਘੋੜੇ ਆ, ਬੁੱਢਾ ਦਲ ਦੇ ਵਿੱਚੋਂ ਨਿਕਲੇ ਆ। ਤੇ ਮੱਜੂ ਕੇ ਬਲੱਡ ਲਾਈਨ ਆ, ਇਹ ਵੀ ਮਤਲਬ ਵੀ ਸਾਡੇ ਪੁਰਾਣੇ ਪੰਜਾਬ ਦੇ ਘੋੜੇ ਆ। ਹਾਂਜੀ, ਜਦੋਂ ਇਕੱਠਾ ਹੁੰਦਾ ਸੀ ਪੰਜਾਬ। ਹਾਂਜੀ, ਵੱਡੇ ਪੰਜਾਬ ਦੇ ਘੋੜੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਹਾਂਜੀ।
ਸ਼੍ਰੀ ਮੁਕਤਸਰ ਸਾਹਿਬ ਪਹੁੰਚੇ ਹੋਏ ਹਾਂ, ਵਿਰਕ ਹੋਰਸ ਹੋਰਸ ਫਾਰਮ ਦੇ ਉੱਤੇ ਆ ਅਸੀਂ, ਤੇ ਮੇਰੇ ਨਾਲ ਵੀਰ ਨੇ, ਦੱਸਣਗੇ ਆਪਣੇ ਘੋੜਿਆਂ ਦੇ ਬਾਰੇ। ਅਹ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਅਹ ਆਪਣੇ ਦੱਸੋ ਕਿ ਤੁਸੀਂ ਫਾਰਮ ਤੋਂ ਘੋੜੇ ਇੱਥੇ ਲੈ ਕੇ ਆਏ ਹੋ, ਹੈਨਾ?
ਹਾਂਜੀ।
ਅਹ ਘੋੜੇ ਦਾ ਬਿਜ਼ਨਸ ਕਦੋਂ ਤੋਂ ਕਰ ਰਹੇ ਹੋ ਤੇ ਕਿਸ ਤਰ੍ਹਾਂ ਦੇ ਘੋੜੇ ਨੇ ਤੁਹਾਡੇ ਕੋਲ?
ਘੋੜੇ ਅ, ਸਾਡਾ ਫਾਰਮ ਜਿਹੜਾ ਜੀ ਉਹ ਹਰਿਆਣੇ 'ਚ ਆ, ਅ, ਸ਼ਾਹਬਾਦ ਦੇ ਲਾਗੇ ਤੇ Virk stables and stud farm ਦੇ ਨਾਂ ਤੇ ਆ।
ਠੀਕ ਹੈ। ਹੂੰ।
ਤੇ ਘੋੜੇ ਅਸੀਂ ਜਿਹੜੇ ਆ ਵੈਸੇ ਤਾਂ ਨੌ- ਦੋ ਹਜ਼ਾਰ ਅੱਠ ਤੋਂ ਰੱਖੇ ਹੋਏ ਆ ਜੀ, ਤੇ ਪ੍ਰੋਫੈਸ਼ਨਲੀ ਜਿਹੜਾ ਇਹਦੇ ਵਿੱਚ ਅਸੀਂ ਦੋ ਹਜ਼ਾਰ ਉੱਨੀ ਤੋਂ ਆਇਆ ਜੀ।
ਠੀਕ ਹੈ।
ਮੈਂ ਬੇਸਿਕਲੀ ਤੇ ਹੁਣ ਮੇਰੇ ਕੋਲੇ ਇੱਥੇ ਮੈਂ ਦੋ ਘੋੜੇ ਲੈ ਕੇ ਆਇਆ ਜੀ, ਇੱਕ ਹੈਦਰ ਆ ਜੀ, ਇੱਕ ਮਿਰਜ਼ਾ।
ਹੂੰ।
ਹੈਦਰ ਜਿਹੜਾ ਇਹ ਅ, ਇਹਦਾ ਸਾਇਰ ਗਾਮਾ ਜੀ ਘੋੜਾ, ਡੈਮ ਇਹਦੀ ਸੀਗੀ ਆਲੀਸ਼ਾਨ ਦੀ ਡਾਇਰੈਕਟ।
ਠੀਕ ਹੈ।
ਤੇ ਮਿਰਜ਼ਾ ਜਿਹੜਾ ਜੀ ਇਹ ਅ, ਹੈਗਾ ਜੈਵੀਰ ਘੋੜੇ ਦਾ ਬੱਚਾ ਜੀ, ਜਿਹੜਾ ਬਾਬੇ ਰਾਣੇ ਕੋਲ ਆ, ਤਰਨ ਤਾਰਨ।
ਅੱਛਾ ਜੀ, ਠੀਕ ਹੈ।
ਹਾਂਜੀ। ਤੇ ਇਹ ਇਹਦੀ ਡੈਮ ਜਿਹੜੀ ਆ ਉਹ ਸਾਲੀ ਵਾਲੇ ਰਤਨ ਘੋੜੇ ਦੀ ਆ ਡਾਇਰੈਕਟ।
ਠੀਕ ਹੈ।
ਹਾਂਜੀ।
ਅ, ਵੀਰੇ, ਘੋੜਿਆਂ ਦਾ ਸ਼ੌਕ ਤੁਸੀਂ ਕਿਹਾ ਹੈ ਕਿ ਮੈਨੂੰ ਦੋ ਹਜ਼ਾਰ ਉੱਨੀ ਤੋਂ ਹੋਇਆ?
ਨਹੀਂ, ਦੋ ਹਜ਼ਾਰ ਅੱਠ ਤੋਂ ਮੈਂ ਘੋੜੇ ਰੱਖੇ ਹੋਏ ਆ ਜੀ।
ਦੋ ਹਜ਼ਾਰ ਅੱਠ ਤੋਂ ਘੋੜੇ ਰੱਖੇ ਹੋਏ ਆ।
ਹਾਂਜੀ ਹਾਂਜੀ।
ਆ
ਪਹਿਲਾਂ ਵੈਸੇ ਇਹ ਅ, ਪੁਰਾਣੇ ਸਾਡੇ ਫੋਰ ਫਾਦਰਸ ਤੋਂ ਚੱਲਦਾ ਆ ਰਿਹਾ ਜੀ ਘੋੜੇ ਦਾ। ਵੈਸੇ ਪਹਿਲਾਂ ਟਰਾਂ ਮੋਡ ਆਫ ਟਰਾਂਸਪੋਰਟੇਸ਼ਨ ਸੀਗਾ, ਹੁਣ ਅੱਜ ਕੱਲ ਜਿਹੜਾ ਉਹ ਸ਼ੌਂਕੀਆ ਰੱਖਦੇ ਆ ਜੀ।
ਹਾਂ, ਸ਼ੌਕ ਹੀ ਰੱਖਦੇ ਹੋ।
ਹਾਂਜੀ
ਜਿੱਦਾਂ ਹੁਣ ਕਈ ਤਰ੍ਹਾਂ ਦੇ ਕੰਪੀਟੀਸ਼ਨ ਵੀ ਹੁੰਦੇ ਨੇ, ਉੱਥੇ ਵੀ ਜਾਂਦੇ ਹੋ ਤੁਸੀਂ, ਸ਼ਿਰਕਤ ਕਰਦੇ ਹੋ?
ਹਾਂਜੀ। ਬਿਲਕੁਲ ਜੀ ਬਿਲਕੁਲ। ਅਸੀਂ ਅ, ਜਿਹੜੇ ਹਾਰਸ ਸ਼ੋਜ਼ ਲੱਗਦੇ ਆ ਉਹਨਾਂ 'ਚ ਅਸੀਂ ਪਾਰਟਿਸਿਪੇਟ ਕਰਦੇ ਆ। ਇਹ ਜਿਹੜਾ ਮੇਰਾ ਘੋੜਾ ਹੈਦਰ ਆ, ਇਹ ਮਲਟੀ ਸ਼ੋਅ ਵਿਨਰ ਆ ਜੀ, ਕਈ ਸ਼ੋਅ ਜਿੱਤਿਆ ਹੋਇਆ ਜੀ ਘੋੜਾ। ਤੇ ਇਹ ਅਜੇ ਜਿਹੜਾ ਮਿਰਜ਼ਾ ਇਹ ਉਨੱਤੀ ਮਹੀਨਿਆਂ ਦਾ ਜੀ, ਤੇ ਇਹ ਹੁਣੇ ਰੀਸੈਂਟਲੀ ਦੋ ਸ਼ੋਅ ਇਹ ਹੁਣ ਜਿੱਤ ਕੇ ਆਇਆ ਜੀ ਇੱਥੇ।
ਠੀਕ ਹੈ। ਠੀਕ ਹੈ।
ਹਾਂਜੀ।
ਇੱਕ ਸ਼ਾਨਦਾਰ ਘੋੜੇ ਦੇ ਵੀਰੇ ਕਿਹੜੇ ਕਿਹੜੇ ਗੁਣ ਹੁੰਦੇ ਨੇ, ਕੀ ਦੇਖ ਕੇ ਕੰਪੀਟੀਸ਼ਨ ਦੇ ਵਿੱਚ ਉਹਨਾਂ ਨੂੰ ਜਿੱਤ ਹਾਸਲ ਹੁੰਦੀ ਹੈ?
ਇਹ ਘੋੜਿਆਂ ਦੀ ਇੱਕ ਤਾਂ ਨਾ ਜੀ ਅਹ, ਅੱਡ ਅੱਡ ਬਰੀਡਸ ਦੇ ਸ਼ੋਅ ਹੁੰਦੇ ਆ, ਬੇਸਿਕਲੀ ਬਰੀਡ ਕਰੈਕਟਰਿਸਟਿਕਸ ਦੇਖੇ ਜਾਂਦੇ ਆ।
ਠੀਕ ਹੈ। ਅੱਛਾ ਜੀ।
ਬਰੀਡ ਦੇ ਕਰੈਕਟਰਿਸਟਿਕਸ ਹੁੰਦਿਆਂ ਹੋਇਆਂ ਘੋੜੇ ਦੇ ਵਿੱਚ ਸੁੰਦਰਤਾ ਹੋਣੀ, ਇਹ ਚੀਜ਼ ਦੇਖਦੇ ਆ ਜੀ।
ਠੀਕ ਹੈ।
ਉਹਦੇ ਵਿੱਚ ਸੁੰਦਰਤਾ ਹੋਵੇ, ਮਜ਼ਬੂਤੀ ਹੋਵੇ ਤੇ ਕਰੈਕਟਰਿਸਟਿਕਸ ਪੂਰੇ ਹੋਣ ਨਸਲ ਦੇ ਵਿੱਚ।
ਅੱਛਾ। ਹੂੰ।
ਤੇ ਨਹੀਂ ਤਾਂ ਘੋੜੇ ਤਾਂ ਹਰ ਨਸਲ ਦੇ ਆਪੋ ਆਪਣੀ ਥਾਂ ਤੇ ਸਾਰੇ ਸੋਹਣੇ ਨੇ ਜੀ, ਮਾੜਾ ਕੋਈ ਵੀ ਨਹੀਂ। ਹਾਂਜੀ।
ਅਹ ਸ਼ੌਕ ਬਹੁਤ ਮਹਿੰਗਾ ਹੈ, ਤੁਹਾਨੂੰ ਨਹੀਂ ਲੱਗਦਾ ਹੈ ਸ਼ੌਕ ਮਹਿੰਗਾ? ਕਿਉਂਕਿ ਇਹਨਾਂ ਦੀ ਦੇਖ ਰੇਖ, ਖਾਣ ਪੀਣ, ਬਹੁਤ ਸਾਰੀ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਹੋਣਾ।
ਬਿਲਕੁਲ ਜੀ, ਸ਼ੌਂਕ ਤਾਂ ਮਹਿੰਗਾ, ਪਰ ਇਹ ਆ ਵੀ ਅਮ, ਇਸੇ ਬਹਾਨੇ ਬੰਦਾ ਜਿਹੜਾ ਸਿੱਧੇ ਪਾਸੇ ਲੱਗਿਆ ਰਹਿੰਦਾ, ਦੂਜੇ ਪਾਸੇ ਧਿਆਨ ਨਹੀਂ ਜਾਂਦਾ। ਅਗਲੀ ਜਨਰੇਸ਼ਨ ਜਿਹੜੀ ਆ ਉਹਦੇ ਲਈ ਬਹੁਤ ਚੰਗੀ ਚੀਜ਼ ਆ ਜੀ ਇਹ।
ਠੀਕ ਹੈ।
ਇਹ ਉਹ ਉਹਦੇ ਤੋਂ ਮਹਿੰਗਾ ਨਹੀਂ ਹੈ ਜੀ। ਜੇ ਆਪਣੀ ਅਗਲੀ ਜਨਰੇਸ਼ਨ ਸਿੱਧੇ ਪਾਸੇ ਲੱਗੀ ਰਵੇ ਤਾਂ ਮੈਂ ਕਹਿੰਦਾ ਵੀ ਇਹ ਸ- ਸਸਤਾ ਕਹਿ ਸਕਦੇ ਹਾਂ ਆਪਾਂ ਇਹਨੂੰ।
ਠੀਕ।
ਤੇ ਅੱਜ ਕੱਲ ਜਿਵੇਂ ਟ੍ਰੈਂਡ ਚੱਲ ਰਿਹਾ, ਟ੍ਰੈਂਡ ਕੀ ਚੱਲ ਰਿਹਾ ਜੀ ਅੱਜ ਕੱਲ, ਨਸ਼ਿਆਂ ਦਾ ਬਹੁਤ ਜ਼ਿਆਦਾ ਅ, ਜਿਵੇਂ ਪ੍ਰਚਲਨ ਹੋਇਆ ਹੋਇਆ, ਸਿਸਟਮ ਹੋਇਆ ਹੋਇਆ, ਤੇ ਉਹਦੇ ਤੋਂ ਬਚਾਅ ਵਾਸਤੇ ਇਹ ਬਹੁਤ ਵਧੀਆ ਚੀਜ਼ ਆ ਜੀ।
ਠੀਕ ਹੈ। ਘਰ ਦੇ ਵਿੱਚ ਕਿੰਨੇ ਬੰਦੇ ਨੇ ਜਿਹੜੇ ਸਾਂਭਦੇ ਨੇ ਘੋੜਿਆਂ ਨੂੰ? ਤੁਹਾਨੂੰ ਲੇਬਰ ਦੀ ਵੀ ਲੋੜ ਪੈਂਦੀ ਹੋਏਗੀ, ਹੈ ਨਾ? ਤੁਸੀਂ ਇਕੱਲੇ ਤਾਂ ਨਹੀਂ ਕਰਦੇ ਹੋਵੋਗੇ?
ਨਹੀਂ ਜੀ, ਇਹ ਅ, ਜਿਹੜੇ ਸਾਡੇ ਕੋਲੇ ਨਾ ਜੀ ਅ, ਚਾਰ ਬੰਦੇ ਨੇ ਜਿਹੜੇ ਕਿ ਹਾਰਸ ਕੇਅਰ ਟੇਕਰ ਨੇ ਜੀ ਬੰਦੇ, ਤੇ ਫਿਰ ਮੈਨੇਜਰ ਵੀ ਹੈਗੇ ਆ ਜੀ, ਤੇ ਮੈਨੇਜਮੈਂਟ ਵੀ ਹੁੰਦੀ ਆ, ਤੇ ਸਾਰਾ ਧਿਆਨ ਰੱਖਿਆ ਜਾਂਦਾ ਜੀ ਟਾਈਮ ਟੂ ਟਾਈਮ ਇਹਨਾਂ ਦਾ।
ਅੱਛਾ। ਠੀਕ।
ਹਾਂਜੀ, ਬਸ ਵਧੀਆ ਜੀ। ਨ- ਮੈਂ ਤਾਂ ਕਹਿੰਦਾ ਜੀ ਇਹ ਸ਼ੌਂਕ ਇਹੋ ਜਿਹਾ ਚੰਗਾ ਸ਼ੌਂਕ ਆ, ਹਰ ਇੱਕ ਅਗਲੇ ਜਨਰੇਸ਼ਨ ਨੂੰ ਇਹ ਚੀਜ਼ ਨੂੰ ਆਪਣਾ ਅੱਗੇ ਲਿਆਉਣਾ ਚਾਹੀਦਾ ਤੇ ਅਗਲੀ ਜਨਰੇਸ਼ਨ ਦੇ ਵਿੱਚ ਇਹ ਹੋਰ ਵਾਧਾ ਹੋਣਾ ਚਾਹੀਦਾ ਇਸ ਚੀਜ਼ ਦਾ, ਤੇ ਜਿਹੜਾ ਕਿ ਬੱਚੇ ਅਗਲੀ ਜਨਰੇਸ਼ਨ ਜਿਹੜੀ ਆ ਨਸ਼ਿਆਂ ਤੋਂ ਬਚੀ ਰਵੇ। ਤੇ ਹਾਂ, ਇੰਨਾ ਜ਼ਰੂਰ ਕਹੂੰਗਾ ਕਿ ਲੈਣ ਤੋਂ ਪਹਿਲਾਂ ਇੰਨਾ ਦੇਖਣ ਵੀ ਅਸੀਂ ਨਸਲ ਕਿਹੜੀ ਲੈਣੀ ਆ ਤੇ ਉਹ ਨਸਲ ਦਾ ਜਿਹੜਾ ਅ, ਪਹਿਲਾਂ ਹੀ ਪੂਰੀ ਨੌਲੇਜ ਲੈ ਕੇ ਫਿਰ ਉਹ ਨਸਲ ਲੈਣੀ ਚਾਹੀਦੀ ਆ।
ਵੈਸੇ ਪੰਜਾਬੀਆਂ ਨੂੰ ਲੈਣੀ ਕਿਹੜੀ ਨ- ਨਸਲ ਚਾਹੀਦੀ ਹੈ?
ਪੰਜਾਬੀਆਂ ਨੂੰ ਦੇਖੋ ਜੀ, ਇਹ ਆਪੋ ਆਪਣੀ ਇਹ ਅ, ਆਪੋ ਆਪਣੀ ਪਸੰਦ ਦੀ ਗੱਲ ਆ ਜੀ। ਤੇ ਵੈਸੇ ਪੰਜਾਬ ਨਸਲ ਜਿਹੜੀ ਆ, ਉਹ ਵੀ ਆਪਣੀ ਥਾਂ ਤੇ ਬਹੁਤ ਚੰਗੀ ਆ, ਉਹ ਆਪਣੇ ਪੰਜਾਬ ਦੀ ਆ। ਇੱਕ ਨੁਕਰਾ ਬਰੀਡ ਆ, ਇਹ ਵੀ ਆਪਣੇ ਪੰਜਾਬ ਦੀ ਆ, ਤੇ ਮਾਰਵਾੜੀ ਮਾਰਵਾੜ ਦੀ ਹੋ ਗਈ ਜੀ।
ਹੂੰ
ਤੇ ਸੋ ਇਹ ਡਿਪੈਂਡ ਕਰਦਾ ਵੀ ਅ, ਜਿਹੜਾ ਲੈਣ ਵਾਲਾ ਉਹਨੂੰ ਕਿਹੜੀ ਜ਼ਿਆਦਾ ਪਸੰਦ ਆ।
ਠੀਕ ਹੈ।
ਹਾਂਜੀ, ਭਾਵੇਂ ਇੰਪੋਰਟਡ ਲੈਣ, ਜਿਹੜੇ ਫਰੀਜ਼ੀਅਨ ਘੋੜੇ ਨੇ ਉਹ ਬਾਹਰਲੇ ਨੇ, ਤੇ ਉਹ ਵੀ ਲੈ ਸਕਦਾ ਜੀ।
ਹੂੰ
ਇਹ ਤਾਂ ਆਪਣੀ ਪਸੰਦ ਆ ਜੀ, ਆਪੋ ਆਪਣੀ।
ਹੂੰ ਹੂੰ ਬਿਲਕੁਲ ਠੀਕ ਹੈ, thank you ਭਾਜੀ।
ਹਾਂ। ਠੀਕ ਹੈ ਜੀ, thank you ਜੀ, thank you.
Shri Muktsar Sahib ਪਹੁੰਚੇ ਹੋਏ ਹਾਂ ਅਸੀਂ। ਇੱਥੇ ਘੋੜਿਆਂ ਦੀ ਮੰਡੀ ਦੇ ਵਿੱਚ ਆਏ ਹਾਂ। ਬਾਦਲ stud farms ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਸ਼ਾਨਦਾਰ ਘੋੜੇ ਇੱਥੇ ਨੇ ਤੇ ਇੱਕ ਵੀਰ ਮਿਲੇ ਨੇ ਸਾਨੂੰ, ਗੱਲਬਾਤ ਕਰਦੇ ਨੇ ਕਿਉਂਕਿ ਮੈਨੂੰ ਲੱਗਦਾ ਕਿ ਘੋੜਿਆਂ ਦੇ ਉਹ ਵੀ ਸ਼ੌਕੀਨ ਨੇ, ਘੋੜੇ ਦੇਖਣ ਆਏ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਆ ਤੁਸੀਂ ਇੱਥੇ ਪਹੁੰਚੇ ਹੋ, ਕਿੱਥੋਂ ਹੋ?
ਹਾਂਜੀ ਹਾਂਜੀ।
ਪਹਿਲੇ ਆਪਣਾ ਨਾਮ ਤੇ ਥਾਂ ਦਾ ਨਾਮ ਦੱਸੋ।
ਅਹ ਮੇਰਾ ਨਾਮ ਖੁਦਾ ਬਖਸ਼ ਹੈ ਜੀ, ਮੈਂ ਫਿਰੋਜ਼ਪੁਰ, ਜ਼ਿਲ੍ਹਾ ਫਿਰੋਜ਼ਪੁਰ ਹੈ, ਪਿੰਡ ਰੱਤਾ ਖੇੜਾ, ਪੰਜਾਬ ਸਿੰਘ ਵਾਲਾ।
ਹਾਂ, ਅੱਛਾ, ਠੀਕ ਹੈ।
ਹਾਂਜੀ।
ਤੇ ਇੱਥੇ ਸ਼ੌਕੀਨੀ ਆਏ ਹੋ ਜਾਂ?
ਨਹੀਂ, ਘੋੜੇ ਦੇਖਣ ਆਇਆ ਜੀ ਇੱਥੇ, ਬਾਕੀ ਘੋੜੇ ਘਰੇ ਵੀ ਰੱਖੇ ਹੋਏ ਆ ਤੇ ਬਾਕੀ ਇੱਥੇ ਮੇਲਾ ਦੇਖਣ ਆਇਆ ਮਾਘੀ ਦਾ।
ਅੱਛਾ ਜੀ, ਠੀਕ ਹੈ। ਅੱਛਾ, ਘੋੜਿਆਂ ਦੇ ਬਾਰੇ ਕੁਝ ਇਨਫੋਰਮੇਸ਼ਨ ਹੈ ਤੁਹਾਨੂੰ?
ਹਾਂਜੀ।
ਹਾਂ, ਦੱਸੋ ਫਿਰ ਮੈਨੂੰ, ਅ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਘੋੜੇ ਹੁੰਦੇ ਨੇ ਤੇ ਬਾਹਰ ਜਿੱਦਾਂ ਹੁਣ ਰਾਜਸਥਾਨ ਹੋ ਗਿਆ, ਮੁੰਬਈ ਸਿਟੀ ਦੇ ਵਿੱਚ ਵੀ ਜਾਂਦੇ ਨੇ, ਉਹਨਾਂ ਘੋੜਿਆਂ ਦੇ ਬਾਰੇ।
ਪੰਜਾਬ 'ਚ ਤਾਂ ਹੀ ਨੁਕਰਾ ਬਰੀਡ ਹੀ ਚੱਲਦੀ ਜ਼ਿਆਦਾਤਰ ਜੀ, ਤੇ ਬਾਹਰ ਜਿਵੇਂ ਬਾਹਰ ਲੈ ਕੇ ਮਾਰਵਾੜੀ ਚੱਲਦੀ।
ਹਾਂ, ਅੱਛਾ ਜੀ।
ਹਾਂਜੀ।
ਤੁਸੀਂ ਕਿਹੜੇ ਕਿਸਮ ਦੇ ਘੋੜੇ ਰੱਖੇ ਹੋਏ ਨੇ?
ਆਪਣੇ ਜੀ ਨੁਕਰਾ ਰੱਖਾ ਜੀ। ਹਾਂਜੀ।
ਨੁਕਰਾ ਰੱਖੇ ਹੋਏ ਨੇ। ਤੇ ਅ, ਮੈਨੂੰ ਇਹ ਦੱਸੋਗੇ ਕਿ ਨੁਕਰਾ ਕ- ਜਿਹੜਾ ਹੈਗੀ ਨਸਲ ਹੈਗੀ ਹੈ, ਉਸ ਦੀ ਦੇਖ ਰੇਖ ਬਹੁਤ ਸਾਰੀ ਚੀਜ਼ਾਂ ਧਿਆਨ 'ਚ ਰੱਖਣੀਆਂ ਪੈਂਦੀਆਂ ਹੋਣਗੀਆਂ, ਕਿੱਦਾਂ ਕਰਦੇ ਹੋ?
ਬਿਲਕੁਲ ਜੀ ਬਿਲਕੁਲ, ਬਹੁਤ ਔਖਾ ਜੀ। ਜਿੱਦਾਂ ਆਪਾਂ ਚਿੱਟਾ ਕੁੜਤਾ ਪਜਾਮਾ ਪਾ ਲਿਆ, ਜਿੱਦਾਂ ਘੋੜਾ ਸਾਂਭ ਲਿਆ, ਉਦਾਂ ਦਾ ਹੀ ਹੈ।
ਅੱਛਾ, ਕੁਝ ਦੱਸੋਗੇ ਕਿ ਕੀ ਕੁਝ ਖਾਣ ਨੂੰ ਦਿੰਦੇ ਹੋ? ਕਿੰਨੇ ਘੋੜੇ ਨੇ?
ਖਾਣ ਨੂੰ ਤਾਂ ਦੇਖੋ ਜੀ, ਖਾਣ ਨੂੰ ਤਾਂ ਜਿੰਨਾ ਮਰਜ਼ੀ ਦੇ ਦਿਓ, ਉਹਨਾਂ ਨੇ ਖਾਈ ਜਾਣਾ, ਪਰ ਸਾਂਭ ਸੰਭਾਲ ਆ ਦੇ ਬੱਚਿਆਂ ਨੂੰ ਵੀ ਜ਼ਿਆਦਾ।
ਠੀਕ ਹੈ।
ਹਾਂਜੀ, ਛੋਲਿਆਂ ਤੋਂ ਲੈ ਕੇ ਸੋਇਆਬੀਨ ਤਿੱਕਰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਐਟਮਾਂ ਜੋ ਮਰਜ਼ੀ ਪਾ ਲਓ।
ਕਿੰਨੇ ਘੋੜੇ ਰੱਖੇ ਹੋਏ ਨੇ ਤੁਸੀਂ?
ਮੇਰੇ ਕੋਲੇ ਤਿੰਨ ਜੀ ਇਸ ਟਾਈਮ।
ਅੱਛਾ, ਤਿੰਨ ਘੋੜੇ ਨੇ।
ਹਾਂਜੀ, ਇੱਕ ਘੋੜਾ ਜੀ, ਦੋ, ਇੱਕ ਉਹਦੀ ਮਾਂ ਘੋੜੇ ਦੀ, ਇੱਕ ਹੋਰ ਵਛੇਰੀ ਨਾਲ।
ਅੱਛਾ, ਤੇ ਆਉਣ ਵਾਲੇ ਟਾਈਮ ਦੇ ਵਿੱਚ ਬਿਜ਼ਨਸ ਵਧਾਉਣ ਦਾ ਸ਼ੌਕੀਨ ਹੋ ਤਾਂ ਆਏ ਹੋ ਕਿ ਘੋੜੇ ਖਰੀਦ ਸਕੀਏ?
ਹਾਂਜੀ। ਨਹੀਂ, ਬਿਜ਼ਨਸ ਵੀ ਆ ਜੀ, ਸਾਰਾ ਕੁਝ ਹੀ ਆ। ਬੱਚਿਆਂ ਨੂੰ ਅ, ਚੰਗੀ ਸਿੱਖਿਆ ਮਿਲਦੀ, ਨਸ਼ਿਆਂ ਤੋਂ ਦੂਰ, ਗਾਉਣ ਵਾਲੀ ਪੀੜ੍ਹੀ ਚੰਗੀ ਸਿੱਖਿਆ ਚਾਹੁੰਦੀ ਆ, ਕਿਉਂਕਿ ਅੱਜ ਕੱਲ੍ਹ ਨਸ਼ਾ ਬਹੁਤ ਵੱਧ ਰਿਹਾ, ਉਹਦੇ ਕਰਕੇ ਆਏ ਹੋਏ ਆ।
ਹਾਂ।
ਬਸ ਬੱਚੇ ਵੀ ਚੰਗੀ ਸਿੱਖਿਆ ਮਿਲ ਰਹੀ ਆ, ਸਾਰਾ ਕੁਝ ਹੋ ਰਿਹਾ।